ਗਿੱਧਿਆਂ ਵਿੱਚੋਂ ਗੁਆਚੇ ਰਵਾਇਤੀ ਸੱਭਿਆਚਾਰ ਨੂੰ ਮੁੜ ਸੁਰਜੀਤ ਕਰਨ ਦੇ ਲਈ ਪਿੰਡ ਬੁਰਜ ਨਕਲੀਆਂ ਦੀਆਂ ਬੀਬੀਆਂ ਖੁਦ ਗਿੱਧੇ ਦੇ ਪਿੜ ਦੇ ਵਿੱਚ ਨਿੱਤਰ ਆਈਆਂ। ਹਰਪਾਲ ਕੌਰ ਦੀ ਅਗਵਾਈ ਦੇ ਵਿੱਚ ਤੀਆਂ ਦਾ ਤਿਉਹਾਰ ਧੂਮ-ਧਾਮ ਦੇ ਨਾਲ ਮਨਾਇਆ ਗਿਆ, ਜਿਸ ਦੌਰਾਨ ਹਰ ਸਾਲ ਦੀ ਤਰ੍ਹਾਂ ਪਿੰਡ ਦੀਆਂ ਔਰਤਾਂ, ਮੁਟਿਆਰਾਂ, ਬੱਚਿਆਂ ਤੇ ਬਜ਼ੁਰਗ ਔਰਤਾਂ ਨੇ ਤੀਆਂ ਦੇ ਸਮਾਗਮ ਦੇ ਵਿੱਚ ਹਿੱਸਾ ਲਿਆ। ਖਾਸ ਕਰ ਪਿੰਡ ਦੀਆਂ ਵਿਆਹੀਆਂ ਕੁੜੀਆਂ ਨੇ ਪੇਕੇ ਆ ਕੇ ਤੀਆਂ ਦੀ ਤ੍ਰਿੰਜਣ 'ਚ ਖੂਬ ਧਮਾਲ ਮਚਾਈ। ਮੌਕੇ ਦੀਆਂ ਕੁਝ ਤਸਵੀਰਾਂ ਸਾਹਮਣੇ ਆਈਆਂ ਨੇ, ਆਓ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਰਵਾਇਤੀ ਤੀਆਂ ਦੇ ਤਿਉਹਾਰ ਨੂੰ ਮੁੜ ਸੁਰਜੀਤ ਕਰਨ ਦਾ ਰੰਗ ਬੰਨਿਆ ਗਿਆ।
ਜੀ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ। ਇਸ ਦਿਨ ਸਾਰੀਆਂ ਕੁੜੀਆਂ ਆਪਦੇ ਪੇਕੇ ਘਰ ਆਉਂਦੀਆਂ, ਜਿਹੜੀਆਂ ਵਿਆਹੀਆਂ ਜਾਂਦੀਆਂ ਨੇ, ਤੇ ਭੈਣ ਸਾਰੀਆਂ ਜਾਂਦੀ, ਭੈਣਾਂ ਭਾਬੀਆਂ ਸਾਰੀਆਂ ਇਕੱਠੀਆਂ ਹੋ ਕੇ ਤੀਆਂ ਦਾ ਤਿਉਹਾਰ ਰਲ ਕੇ ਮਨਾਉਂਦੀਆਂ ਨੇ, ਇੰਜੋਏ ਕਰਦੀਆਂ ਨੇ, ਆਪਣੇ ਜਿਹੜੇ ਫਿਕਰ ਨੇ ਉਹ ਭੁੱਲ ਜਾਂਦੀਆਂ ਨੇ ਅੱਜ ਦੇ ਦਿਨ। ਤੇ ਇਹ ਇਸ ਲਈ ਮਨਾਇਆ ਜਾਂਦਾ ਕਿ ਆਪਣੇ ਜਿਹੜੇ ਆਉਣ ਵਾਲੇ ਬੱਚੇ ਆ ਇਹਦੇ ਬਾਰੇ ਨੌਲੇਜ ਲੈਣ, ਜਾਣਕਾਰੀ ਹੋਵੇ ਕਿ ਕਿਵੇਂ ਅਸੀਂ ਇਕੱਠੀਆਂ ਹੋ ਕੇ ਤੀਆਂ ਮਨਾਉਂਦੀਆਂ ਨੇ। ਇਹੀ ਸਾਡਾ ਜਿਹੜਾ ਸੱਭਿਆਚਾਰ ਆ, ਭਾਈਚਾਰਾ ਵਾ, ਇਹ ਬਰਕਰਾਰ ਰਹੇ, ਅੱਗੇ ਉਵੇਂ ਵਧੀ ਚੱਲੇ। ਖਾਸ ਮਕਸਦ ਸਾਡਾ ਇਹੀ ਹੈ ਕਿ ਰਲ ਕੇ ਰਹੋ, ਪਿਆਰ ਨਾਲ ਰਹੋ, ਸਾਰੀਆਂ ਭੈਣਾਂ ਭਾਬੀਆਂ ਸਾਰੀਆਂ ਤਿਉਹਾਰ ਨਾਲ ਰਹੋ। ਬਸ ਜੀ, ਆਉਣ ਵਾਲੀ ਆਉਣ ਵਾਲੀ ਪੀੜ੍ਹੀ ਨੂੰ ਅਸੀਂ ਇਹੀ ਸੁਨੇਹਾ ਦੇਵਾਂਗੇ ਕਿ ਆਪਣਾ ਸੱਭਿਆਚਾਰ ਨਾ ਭੁੱਲੋ ਤੇ ਇਦਾਂ ਹੀ ਜਿਵੇਂ ਅਸੀਂ ਤਿਉਹਾਰ ਮਨਾਉਂਦੇ ਹਾਂ, ਐਵੇਂ ਸਾਡੇ ਨਾਲ ਹੀ ਇਦਾਂ ਤਿਉਹਾਰ ਮਨਾਈ ਚੱਲੋ, ਤਾਂ ਜੋ ਸਾਡੀ ਆਉਣ ਵਾਲੀ ਅੱਗੇ ਵੀ ਪੀੜ੍ਹੀ ਨੂੰ ਇਹ ਜਾਣਕਾਰੀ ਮਿਲਦੀ ਰਹੇ ਕਿ ਇਸ ਇੱਦਾਂ ਤਿਉਹਾਰ ਮਨਾਉਂਦੇ ਆ ਤੀਆਂ ਦਾ।
ਨਕਲੀਆਂ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਵਾ, ਜੋ ਕਿ ਸਾਡੀਆਂ ਮਾਵਾਂ, ਦਾਦੀਆਂ, ਪੜਦਾਦੀਆਂ ਤੋਂ ਇਹ ਇੱਕ ਸਾਡੀ ਵਿਰਾਸਤੀ ਰੀਤ ਚੱਲੀ ਆਉਂਦੀ ਹੈ। ਇਹਦੇ ਨਾਲ ਸੰਬੰਧਿਤ ਅੱਜ ਅਸੀਂ ਤੀਆਂ ਦਾ ਤਿਉਹਾਰ ਮਨਾਇਆ। ਸਹੁਰਿਆਂ ਤੋਂ ਵੀ ਕੁੜੀਆਂ ਆਈਆਂ, ਸਾਡੀਆਂ ਨੂੰਹਾਂ ਵੀ ਆਈਆਂ। ਇਹਨਾਂ ਨੂੰ ਅਸੀਂ ਪੁਰਾਣੇ ਵਿਰਸੇ ਬਾਰੇ ਜਾਣਕਾਰੀ ਵੀ ਦਿੱਤੀ, ਜਿਵੇਂ ਕਿ ਚਰਖਾ, ਫੁਲਕਾਰੀ, ਤਰਿੰਜਣ 'ਚ ਬਹਿ ਕੇ ਕੱਤਣਾ ਤੇ ਪੀਂਘਾਂ ਝੂਟਣੀਆਂ, ਇਹਦੇ ਬਾਰੇ ਇਹਨਾਂ ਨੂੰ ਅੱਜ ਅਸੀਂ ਜਾਣਕਾਰੀ ਵੀ ਦਿੱਤੀ। ਕੁੜੀਆਂ ਸਹੁਰਿਆਂ ਤੋਂ ਆਉਂਦੀਆਂ ਤੀਆਂ ਲਾਉਣ ਦੀ ਖਾਤਰ, ਸਾਉਣ ਦੇ ਮਹੀਨੇ ਦੇ ਵਿੱਚ ਤੀਆਂ ਲੱਗਦੀਆਂ ਨੇ ਤੇ ਇਹ ਆਪਦੇ ਭਰਾਵਾਂ ਭਤੀਜਿਆਂ ਦੀ ਸੁੱਖ ਮਨਾਉਂਦੀਆਂ ਨੇ। ਇਹ ਆਪਦੇ ਦਿਲ ਦੇ ਬਲਬਲੇ ਬੋਲੀਆਂ ਦੇ ਰਾਹੀਂ ਕੱਢਦੀਆਂ ਨੇ। ਆਪਦੇ ਸਹੁਰਿਆਂ ਦੀ ਸੋਭਾ, ਨਿੰਦਿਆ, ਇਹ ਸਭ ਬੋਲੀਆਂ ਦੇ ਰਾਹੀਂ ਇੱਕ ਦੂਜੀ ਦੇ ਨਾਲ ਸਾਂਝੀ ਕਰਦੀਆਂ ਨੇ। ਤੇ ਇਹ ਇਸ ਕਰਕੇ ਅਸੀਂ ਇਸ ਨੂੰ ਜਿਉਂਦਾ ਰੱਖਣ ਦੀ ਖਾਤਰ ਅੱਜ ਤੀਆਂ ਲਗਾਈਆਂ ਨੇ। ਆਉਣ ਵਾਲੀ ਪੀੜ੍ਹੀ ਨੂੰ ਇਹਦੇ ਨਾਲ ਜੋੜਨ ਦੀ ਖਾਤਰ ਤੀਆਂ ਲਾਈਆਂ ਨੇ। ਨਵੀਂ ਪੀੜ੍ਹੀ ਨੂੰ ਕੀ ਸੁਨੇਹਾ ਦੇਣਾ? ਨਵੀਂ ਪੀੜ੍ਹੀ ਨੂੰ ਅਸੀਂ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਆਪਣੇ ਸੱਭਿਆਚਾਰ ਨੂੰ ਸਾਂਭ ਕੇ ਰੱਖੋ, ਰਲ ਮਿਲ ਕੇ ਰਹੋ, ਹਰ ਇੱਕ ਤਿਉਹਾਰ ਦਾ ਮਾਣ ਕਰੋ। ਕਿਸੇ ਵੀ ਹਿੰਦੂ ਨਾ, ਮੁਸਲਮਾਨ ਨਾ, ਸਿੱਖ ਨਾ, ਕੋਈ ਵੀ ਜੁੜਦਾ ਤਿਉਹਾਰ ਆ, ਸਾਰੇ ਰਲ ਮਿਲ ਕੇ ਮਨਾਓ, ਏਕੇ ਦੇ ਨਾਲ ਰਵੋ। ਸਾਡੇ ਪਿੰਡ ਦੇ ਵਿੱਚ ਇਸ ਗੱਲ ਦਾ ਬਹੁਤ ਇਤਫਾਕ ਆ। ਅਸੀਂ ਸਾਰੇ ਸਾਰੇ ਧਰਮ ਇੱਕ ਦੂਜੇ ਦੇ ਨਾਲ ਮਿਲ ਕੇ ਰਹਿੰਦੇ ਹਾਂ। ਸਾਡਾ ਸਾਰਾ ਭਾਈਚਾਰਾ ਅਸੀਂ ਬਿਲਕੁਲ ਸਕੇ ਭਰਾਵਾਂ ਦੇ ਵਾਂਗ ਖੜ੍ਹ ਕੇ ਨਿਭਾਉਂਦੇ ਹਾਂ।